ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਭਰਾਵੋ, ਜਿਹੜਾ ਹੁਣ ਬੋਰ ਆਪਾਂ ਨੂੰ ਕਰਨਾ ਪੈਂਦਾ, ਇਹ ਬੋਰ ਪੰਜ ਸੌ ਫੁੱਟ ਤੇ ਜਾ ਕੇ ਪੱਤਣ ਮਿਲਦਾ ਹੈ। ਪਹਿਲਾਂ ਆਪਾਂ ਬੋਰ ਕਰਦੇ ਸੀ, ਆਪਣੇ ਬਜ਼ੁਰਗ ਇੱਕ ਸੌ ਅੱਸੀ ਫੁੱਟ ਤੇ ਕੈਵਟੀ ਬਣ ਜਾਂਦੀ ਸੀ। ਉਦੋਂ ਬਾਅਦ ਚਲੇਗੀ ਸਵਾ ਦੋ ਸੌ ਫੁੱਟ ਤੇ ਸਾਡੇ ਇਲਾਕੇ 'ਚ, ਆ ਪਾਤੜਾਂ ਤਹਿਸੀਲ 'ਚ। ਫਿਰ ਹੁਣ ਪੰਜ ਸੌ ਫੁੱਟ ਬੋਰ ਜਾਂਦਾ ਭਰਾਵੋ, ਬੜਾ ਹੁਣ ਪੈਸੇ ਵੀ ਵੱਧ ਲੱਗਦੇ ਆ। ਆ ਵੇਖੋ, ਬਾਈ ਹਜ਼ਾਰ ਰੁਪਈਆ ਤਾਂ ਕੈਵਟੀ ਖੋਲ੍ਹਣ ਵਾਲੇ ਦਾ ਹੀ ਬਣ ਗਿਆ, ਗਿਆਰਾਂ ਹਜ਼ਾਰ ਦਾ ਤੇਲ ਤੇ ਗਿਆਰਾਂ ਇਹ ਆਪ ਮੰਗਦਾ, ਤੇ ਦਸ ਘੰਟੇ ਇਹਨੇ ਚਲਾਉਣਾ ਟਰੈਕਟਰ। ਤਾਂ ਮਤਲਬ ਕਿ ਬਹੁਤ ਔਖਾ ਹੋ ਗਿਆ ਬੋਰਾ ਕਰਾਉਣਾ। ਜੇ ਨਹਿਰਾਂ ਦਾ ਪਾਣੀ ਨਾ ਮਿਲਿਆ ਕਿਸਾਨ ਨੂੰ ਤੇ ਧਰਤੀ ਬੰਜਰ ਹੁੰਦੀ ਜਾਂਦੀ ਆ ਦਿਨੋਂ ਦਿਨ। ਕਿੰਨੇ ਕੁ ਵੱਡੇ ਬੋਰ ਕਰੀ ਜਾਵਾਂਗੇ? ਜੇ ਅੱਜ ਬੋਰ ਦੇ ਨਾਲ ਨਵੀਂ ਡਰਾਈਵਰੀ, ਨਵੀਂ ਮੋਟਰ ਪਾਉਣੀ ਪੈ ਜੇ, ਨਵੀਂ ਕੇਬਲ, ਤੇ ਘੱਟੋ ਘੱਟ ਸਾਢੇ ਤਿੰਨ ਚਾਰ ਲੱਖ ਰੁਪਈਏ 'ਚ ਭਿੜਦਾ ਜਾ ਕੇ ਸਾਰਾ ਸੌਦਾ। ਤੇ ਇਸ ਕਰਕੇ ਨਹਿਰਾਂ ਦਾ ਪਾਣੀ ਜ਼ਰੂਰੀ ਆ, ਜੇ ਨਹਿਰਾਂ ਦਾ ਪਾਣੀ ਮਿਲੇ ਤਾਂ।